ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ
ਸੋ ਅੱਜ ਆਪਾਂ ਗੱਲ ਕਰਾਂਗੇ ਰਾਜਨੀਤਿਕ ਚਿਹਰਿਆਂ ਦੀ, ਅੱਜ ਦੀ ਤੇ ਅੱਜ ਤੋਂ ਕੁਝ ਸਮੇਂ ਪਹਿਲਾਂ ਜਦੋਂ ਸਾਡੇ ਬਾਬੇ ਦਾਦਿਆਂ ਨੇ ਰਾਜਨੀਤੀ ਦੇ ਵਿੱਚ ਪੈਰ ਧਰੇ ਸੀ ਜਾਂ ਉਹਨਾਂ ਦੇ ਟਾਈਮ ਦੀ ਰਾਜਨੀਤੀ, ਉਹ ਰਾਜਨੀਤੀ ਸਹੀ ਸੀ ਜਾਂ ਜੋ ਅੱਜ ਸਟੰਟਬਾਜ਼ੀ ਦੀ ਰਾਜਨੀਤੀ ਚੱਲ ਰਹੀ ਆ ਇਹ ਸਹੀ ਆ। ਸੋ ਇਹਦੇ ਨਾਲ ਆਪਣੇ ਸਟੂਡੀਓ ਦੇ ਵਿੱਚ ਆਪਣੇ ਨਾਲ ਮੁੱਖ ਮਹਿਮਾਨ ਵਜੋਂ ਵੀਰ ਜੀ ਗੌਰ ਭਜਨੀਕ ਸਿੰਘ ਜੀ ਸਾਡੇ ਨਾਲ ਆ, ਜੋ ਕਿ ਇੱਕ ਐਨ ਆਰ ਆਈ ਵੀ ਆ ਤੇ ਪੰਜਾਬ ਦੇ ਪ੍ਰਤੀ ਦਰਦ ਵੀ ਰੱਖਦੇ ਆ। ਸੋ ਉਹਨਾਂ ਦਾ ਆਪਾਂ ਸਵਾਗਤ ਕਰ ਲੈਂਦੇ ਹਾਂ। ਨਾਲ ਦੀ ਨਾਲ ਤੁਹਾਨੂੰ ਬੇਨਤੀ, ਆਪਣਾ YouTube channel Ramandeep Kaur Markhai, Facebook page Ramandeep Kaur Markhai, ਉਹਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕਿੱਦਾਂ ਦੇਖਦੇ ਹੋ ਅੱਜ ਦੀ ਰਾਜਨੀਤੀ ਨੂੰ ਤੇ ਪਹਿਲੀ ਰਾਜਨੀਤੀ?
ਅਹ ਜਿਹੜੀ ਪਹਿਲੀ ਰਾਜਨੀਤੀ ਸੀ, ਤੁਸੀਂ ਜਿੰਨੇ ਵੀ ਮਤਲਬ ਐਮ ਐਲ ਏ ਮਿਨਿਸਟਰ ਆਏ ਹੈ, ਜੇ ਦੇਖਿਆ ਜਾਵੇ ਉਹ ਪਹਿਲੀ ਗੱਲ ਤਾਂ ਇਸ ਕਰਕੇ ਆਉਂਦੇ ਸੀ, ਲੋਕ ਭਲਾਈ ਦੇ ਕੰਮਾਂ ਕਰਕੇ ਉਹ ਇਸ ਕੰਮ ਦੇ ਵਿੱਚ ਪਾਰਟੀਸਪੇਟ ਕਰਦੇ ਸੀਗੇ ਅਤੇ ਕਰਦੇ ਵੀ ਰਹੇ ਹੈ, ਕਿਉਂਕਿ ਮੈਂ ਦੇਖਦਾ ਰਿਹਾ ਪੁਰਾਣੀ ਰਾਜਨੀਤੀ, ਮਤਲਬ ਪੁਰਾਣੇ ਤੋਂ ਪੁਰਾਣੇ ਜਿਹੜੇ ਚੀਫ ਮਿਨਿਸਟਰ ਸੀ ਜਾਂ ਐਮ ਐਲ ਏ ਸੀ, ਉਹ ਆਪਦੇ ਘਰ ਦਾ ਕੰਮ ਛੱਡ ਕੇ ਅਤੇ ਲੋਕਾਂ ਦੇ ਪ੍ਰਤੀ ਉਹ ਕੰਮ ਕਰਦੇ ਸੀਗੇ, ਸੰਜੀਦਗੀ ਸੀਗੀ ਅਤੇ ਭਲਾਈ ਦੇ ਕੰਮ ਕਰਦੇ ਸੀ।
ਜੀ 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 ਸੰਜੀਦਗੀ ਸੀ। ਜੀ ਜੀ
ਅਤੇ ਜਿਹੜੀ ਅੱਜ ਦੀ ਰਾਜਨੀਤੀ ਹੈ, ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਸਿਰੇ ਦੀ ਕਹਿੰਦਾ, ਇਹ ਜਿਹੜੇ ਅਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ, ਮੈਂ ਇੱਕ ਪਾਰਟੀ ਦਾ ਨਾਂ ਨਹੀਂ ਲੈਂਦਾ, ਇਹ ਜਿੰਨੇ ਵੀ ਐਮ ਐਲ ਏ ਬਣਦੇ ਹੈ, ਸਾਡੀਆਂ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਚੁਣਦੇ ਹਾਂ।
ਹਾਂਜੀ ਜੀ ਜੀ ਜੀ
ਅਸੀਂ ਇਸ ਕਰਕੇ ਨਹੀਂ ਚੁਣਦੇ ਵੀ ਇਹ ਸਾਡੇ ਮਤਲਬ ਸਾਡੇ ਏਰੀਏ ਦਾ, ਸਾਡੇ ਪਿੰਡ ਦਾ, ਸਾਡੇ ਸ਼ਹਿਰ ਦਾ ਸੁਧਾਰ ਕਰਨਗੇ।
ਜੀ
ਇਹ ਤਾਂ ਤੁਸੀਂ ਭੁੱਲ ਹੀ ਜਾਓ, ਸੁਧਾਰ ਤਾਂ ਇਹ ਆਪ ਦਾ ਕਰਦੇ ਹੈ।
ਜੀ ਜੀ
ਤੁਸੀਂ ਕਿਸੇ ਐਮ ਐਲ ਏ ਨੂੰ ਤੁਸੀਂ ਦੇਖ ਲਓ, ਸਭ ਤੋਂ ਪਹਿਲਾਂ ਇਹਨਾਂ ਨੇ ਆਪਦੀ ਕੋਠੀ ਬਣਾਉਣੀ ਹੈ, ਫਿਰ ਇਹਨਾਂ ਨੇ ਵੱਡੀਆਂ ਕਾਰਾਂ ਲੈਣੀਆਂ, ਫਿਰ ਉਸ ਪਿੰਡ ਦੇ, ਉਸ ਸ਼ਹਿਰ ਦੇ ਇਕੱਲਾ ਉੱਥੇ ਹੀ ਨਹੀਂ ਕੋਠੀਆਂ ਬਣਾਉਣੀਆਂ, ਫਿਰ ਇਹ ਜਦੋਂ ਚੰਡੀਗੜ੍ਹ ਜਾਂਦੇ ਆ ਉੱਥੇ ਵੀ ਸੋਚਦੇ ਆ ਵੀ ਇੱਕ ਕੋਠੀ ਸਾਡੀ ਚੰਡੀਗੜ੍ਹ ਵੀ ਚਾਹੀਦੀ ਹੈ।
ਜੀ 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 ਜੀ
ਚੰਡੀਗੜ੍ਹ ਨਹੀਂ ਖਤਮ ਹੁੰਦਾ, ਜੇ ਕਿਤੇ ਭੁੱਲ ਭੁਲੇਖੇ ਦਿੱਲੀ ਜਾਇਆ ਹੋਣ, ਫਿਰ ਉੱਥੇ ਵੀ ਸੋਚਦੇ ਆ ਵੀ ਇੱਕ ਕੋਠੀ ਦਿੱਲੀ ਚਾਹੀਦੀ ਹੈ।
ਹਾਂਜੀ ਬਿਲਕੁਲ।
ਉੱਥੇ ਹੀ ਖਤਮ ਨਹੀਂ, ਜਦੋਂ ਸਾਡੇ ਕੋਲੇ ਆਉਂਦੇ ਆ ਕੈਨੇਡਾ, ਮੈਂ ਪਿਛਲੇ ਬਿਆਲੀ ਸਾਲ ਤੋਂ ਕੈਨੇਡਾ ਦੇ ਵਿੱਚ ਰਹਿੰਦਾ, ਉੱਥੇ ਵੀ ਇਹ ਕਹਿੰਦੇ ਆ ਵੀ ਸਾਨੂੰ ਇੱਥੇ ਕੋਈ ਘਰ ਮਿਲ ਜੇ ਅਤੇ ਲੈਂਦੇ ਆ।
ਜੀ। ਅੱਛਾ, ਫੋਰਨ ਦੀਆਂ ਧਰਤੀਆਂ ਤੇ ਜਾ ਕੇ ਵੀ?
ਮੈਂ ਲੈਣਾ ਨਹੀਂ ਕਿਸੇ ਦਾ ਨਾਂ, ਉੱਥੇ ਫੋਰਨ ਦੇ ਵਿੱਚ ਵੀ ਇਹਨਾਂ ਦੀ ਪ੍ਰੋਪਰਟੀ ਅਤੇ ਇਹਨਾਂ ਦੇ ਘਰ ਹੈ।
ਅੱਛਾ।
ਠੀਕ ਹੈ ਜੀ।
ਜੀ
ਮੈਂ ਮੈਨੂੰ ਕੋਈ ਕਹਿਣ ਤੋਂ ਸੰਕੋਚ ਨਹੀਂ ਹੈਗਾ ਵੀ ਜੇ ਇਹ ਜਨਤਾ ਵਾਸਤੇ ਚੁਣੇ ਜਾਂਦੇ ਹੈ ਜਾਂ ਇਹ ਕੰਮਾਂ ਵਾਸਤੇ ਚੁਣੇ ਜਾਂਦੇ, ਇਹ ਤਾਂ ਸਿਰਫ ਆਪ ਦੀ ਪ੍ਰੋਪਰਟੀ, ਆਪਦੇ ਆਪ ਨੂੰ ਡਿਵੈਲਪ ਕਰਨ ਵਾਸਤੇ, ਆਪਦੇ ਬੱਚਿਆਂ ਨੂੰ।
ਜੀ ਜੀ ਜੀ
ਸਾਨੂੰ ਤੁਹਾਨੂੰ ਇਹ ਕਹਿਣਗੇ ਬੱਚਿਆਂ ਨੂੰ ਪੰਜਾਬੀ ਸਕੂਲ 'ਚ ਲਾਓ, ਅਤੇ ਇਹਨਾਂ ਦੇ ਬੱਚੇ ਬਾਹਰ ਪੜ੍ਹਦੇ ਹੈ।
ਜੀ ਬਿਲਕੁਲ।
ਅਤੇ ਇਹ ਇਹ ਸਭ ਦਿਖਾਏ ਦਿਖਾਵੇ ਦਾ ਜੀ। ਇਹ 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 ਇਹਦਾ ਕੋਈ ਇਹਨਾਂ ਦਾ ਨਾ ਤਾਂ ਜਨਤਾ ਨੂੰ ਫਾਇਦਾ ਅਤੇ ਨਾ ਇਹਨਾਂ ਦਾ ਕੋਈ, ਕਿਉਂਕਿ ਹਰੇਕ ਬੰਦੇ ਨੇ, ਜੇ ਕੋਈ ਕਿਸਾਨ ਆ ਉਹਨੇ ਆਪਦੀ ਕਰਕੇ ਖਾਣੀ ਹੈ, ਜਿਹੜਾ ਕੋਈ ਦੁਕਾਨਦਾਰ ਆ ਉਹਨੇ ਆਪਦੀ ਕਰਕੇ ਖਾਣੀ ਹੈ।
ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ।
ਇਹਨਾਂ ਤੱਕ ਕਿਸੇ ਨੂੰ ਕੋਈ ਫਾਇਦਾ ਨਹੀਂ।
ਜੀ।
ਮੈਨੂੰ ਇਹ ਕਹਿਣ ਤੋਂ ਵੀ ਸੰਕੋਚ ਨਹੀਂ, ਇਹ ਤਾਂ ਝੂਠੇ ਪਰਚੇ ਵੀ ਕਰਾਉਂਦੇ ਆ। ਹੋਰ ਇੱਦੂ ਉੱਤੇ ਜਾ ਮੈਂ ਕੀ ਕਰਾਂ, ਮੇਰੇ 'ਤੇ ਪਰਚੇ ਹੋਏ ਆ ਝੂਠੇ ਦਾਜ ਦਹੇਜ ਦੇ, ਮੇਰੇ 'ਤੇ ਇਹਨਾਂ ਨੇ ਝੂਠੇ ਪਰਚੇ ਕਰਾਏ ਆ।
ਹੋ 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 ਹੋ।
ਇਹ ਇਹ ਤਾਂ ਇਹ ਤਾਂ ਜਮਾਂ ਬੇਕਾਰ ਹੈ, ਇਹਨਾਂ ਦਾ ਕੋਈ ਫਾਇਦਾ ਨਹੀਂ।
ਠੀਕ, ਮਤਲਬ ਕਿ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਇਹ ਭਰਾ ਭਤੀਜਾਵਾਦ ਨੂੰ ਪ੍ਰਮੋਟ ਕਰਦੇ, ਆਪਦੇ ਵਰਕਰ ਨੂੰ ਕਦੇ ਅੱਗੇ ਨਹੀਂ ਆਉਣ ਦਿੰਦੇ।
ਨਾ ਜੀ ਨਾ ਨਾ, ਵਰਕਰ ਤਾਂ ਸਿਰਫ ਵੋਟਾਂ ਪਾਉਣ ਵਾਲਾ ਹੈ ਜੀ।
ਜੀ।
ਇਹ ਤਾਂ ਜਦੋਂ ਵੋਟਾਂ ਆਉਣੀਆਂ ਉਹ ਉਦੋਂ ਤੁਹਾਡੇ ਕੋਲ ਇਹਨਾਂ ਨੇ ਆਉਣਾ, ਤੁਹਾਡੇ ਗਰੀਬਾਂ ਦੇ ਇਹਨਾਂ ਨੇ ਜਵਾਕ ਵੀ ਚੱਕਣੇ ਹੈ, ਸਾਰਾ ਕੁਛ ਕਰਨਾ।
ਜੀ। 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 ਬਿਲਕੁਲ।
ਅਤੇ ਜਦੋਂ ਇਹ ਜਿੱਤ ਗਏ, ਆਹ ਹੁਣ ਆਹ ਗਰਮੀ ਦਾ ਟਾਈਮ ਆ, ਤੁਸੀਂ ਕਿਸੇ ਦਾ ਕੁੰਡਾ ਖੜਕਾ ਲਓ ਜਾ ਕੇ, ਉਹ ਉਹਨਾਂ ਦੇ ਸਿਕਿਉਰਿਟੀ ਵਾਲੇ ਕਹਿਣਗੇ ਜੀ ਸਰਦਾਰ ਜੀ ਤਾਂ ਆਰਾਮ ਕਰ ਰਹੇ ਆ ਅੰਦਰ।
ਬਿਲਕੁਲ। ਹਾਂਜੀ। ਜੀ ਜੀ।
ਠੀਕ ਹੈ ਜੀ, ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ।
ਜੀ।
ਕੋਈ ਇਹਨਾਂ ਦਾ ਰੱਤੀ ਪਰ ਕੋਈ ਫਾਇਦਾ ਨਹੀਂ, ਕੋਈ ਇਹਨਾਂ ਨੇ ਤੁਹਾਡੇ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਕਰਾਉਣੀ।
ਬਿਲਕੁਲ ਬਿਲਕੁਲ।
ਹਾਂ, ਇਹਨਾਂ ਦੀਆਂ ਕੋਠੀਆਂ ਜ਼ਰੂਰ ਬਣ ਜਾਂਦੀਆਂ।
ਬਿਲਕੁਲ, ਮੈਂ ਤੁਹਾਨੂੰ ਦੱਸਦੀ ਹਾਂ, ਕੁਝ ਸਮਾਂ ਪਹਿਲਾਂ ਮੈਂ ਇੱਕ ਕੰਪੇਨ ਕੀਤੀ, ਰਾਜਨੀਤਿਕ ਇਲੈਕਸ਼ਨ ਸੀਗੇ, ਇਲੈਕਸ਼ਨ ਦੇ ਦੌਰਾਨ ਮੈਂ ਕੰਪੇਨ ਕੀਤੀ ਅਤੇ ਕੁਛ ਪਿੰਡਾਂ ਦੇ ਵਿੱਚ ਮੇਰੀ ਡਿਊਟੀ ਲੱਗੀ।
ਹਾਂਜੀ।
ਜਦੋਂ ਲੱਗੀ ਤਾਂ ਇੱਕ ਪਿੰਡ ਦੇ ਵਿੱਚ ਵਾਅਦੇ ਕਰ ਬੈਠੇ ਜ਼ਿਆਦਾ, ਉਹਨਾਂ ਦੇ ਵਿਚਾਰੇ ਗਰੀਬ ਆਦਮੀ ਸੀ, ਇੱਕ ਕਮਰਾ ਸੀ ਉਹ ਵੀ ਚੋਂਦਾ ਸੀ ਅਤੇ ਤਰਪਾਲ ਪਾਈ ਹੋਈ ਸੀ।
ਜੀ।
ਉਹਨਾਂ ਦੇ ਫੈਮਿਲੀ ਦੀਆਂ ਵੋਟਾਂ ਬਾਰਾਂ ਤੇਰਾਂ ਸੀ ਅਤੇ ਉਹਨਾਂ ਦੇ ਨਾਲ ਇਹ ਲੀਡਰ ਵਾਅਦਾ ਕਰਿਆ ਵੀ ਅਸੀਂ ਤੁਹਾਨੂੰ ਕਮਰਾ ਪਵਾ ਕੇ ਦੇਵਾਂਗੇ।
ਹਾਂਜੀ।
ਕਮਰਾ ਤਾਂ ਕੀ ਪਵਾ ਕੇ ਦੇਣਾ ਸੀ, ਬਸ ਬਾਅਦ ਦੇ ਵਿੱਚ ਉਸ ਪਿੰਡ ਵੱਲ ਰੁੱਖ ਵੀ ਨਾ ਕੀਤਾ। ਅਤੇ ਉਹ ਪਿੰਡ ਦੇ ਲੋਕ ਜਦੋਂ ਹਜੇ ਵੀ ਇਹ ਹਜੇ ਵੀ ਜਦੋਂ ਮੈਂ ਲੰਘਦੀ ਹਾਂ, ਕਹਿ ਦਿੰਦੇ, ਭੈਣ ਜੀ ਕਮਰੇ ਨੂੰ ਛੱਡੋ, ਤੁਸੀਂ ਸਾਡੇ ਆਉਣਾ ਜਾਣਾ ਵੀ ਛੱਡਤਾ।
ਹਾਂਜੀ। ਹਾਂਜੀ।
ਅਤੇ ਮੈਨੂੰ ਉਹ ਚੀਜ਼ ਬੜੀ ਫੀਲ ਹੋਈ। ਉਸ ਤੋਂ ਬਾਅਦ ਮੈਂ ਕਿਹਾ ਵੀ ਰਾਜਨੀਤਿਕ ਬੰਦੇ ਦੀ ਕਿਸੇ ਦੀ ਸਪੋਰਟ ਨਹੀਂ ਕਰਨੀ।
ਹਾਂਜੀ।
ਚਲੋ, ਉਸ ਤੋਂ ਬਾਅਦ ਤਾਂ ਮੇਰੀ ਆਪਦੀ ਜ਼ਿੰਦਗੀ ਇੱਕ ਬਹੁਤ ਵੱਡੀ ਟ੍ਰੈਜਡੀ ਦੇ ਵਿੱਚ ਦੀ ਲੰਘੀ ਕਿ ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ।
ਹਾਂਜੀ।
ਇੱਕ ਸਮਾਂ ਹੁੰਦਾ ਸੀ ਜਦੋਂ ਸੰਤ ਲੌਂਗੋਵਾਲ ਸੀ,
ਹਾਂਜੀ।
ਟੌਹੜਾ ਸਿੰਘ ਸੀ, ਫਿਰ ਅਸੀਂ ਗੱਲ ਕਰੀਏ ਨਾਮਵਰ ਚਿਹਰੇ ਸੀ ਕੈਪਟਨ ਕਮਲਜੀਤ ਵਰਗੇ, ਜਿਨ੍ਹਾਂ ਨੂੰ ਉਲਾਂਭੇ ਕਰਨ ਲਈ ਬੜਾ ਕੁਛ ਕੀਤਾ ਗਿਆ।
ਹੂੰ ਹੂੰ। ਹਾਂਜੀ। ਠੀਕ ਹੈ।
ਉਸ ਟਾਈਮ 'ਤੇ ਕਹਿੰਦੇ ਵੀ ਇੱਕ ਸਮਾਂ ਇਸ ਤਰ੍ਹਾਂ ਦਾ ਹੁੰਦਾ ਸੀ, ਲੀਡਰ ਨੇ ਪਿੰਡ ਦੇ ਵਿੱਚ ਆਉਣਾ ਹੁੰਦਾ ਸੀ ਨਾ, ਅਤੇ ਸਭ ਤੋਂ ਪਹਿਲਾਂ ਉਹਦੇ ਵਰਕਰ ਨੂੰ ਦੱਸਿਆ ਜਾਂਦਾ ਸੀ ਅਤੇ ਵਰਕਰ ਇਕੱਠ ਕਰਦਾ ਸੀ।
ਹਾਂਜੀ ਹਾਂਜੀ। ਹਾਂਜੀ।
ਹੁਣ ਲੀਡਰ ਆ ਕੇ ਮੁੜ ਜਾਂਦਾ, ਵਰਕਰ ਵਿਚਾਰਾ ਘਰੇ ਬੈਠਾ ਹੁੰਦਾ, ਉਹਨੂੰ ਕੋਈ ਪੁੱਛਦਾ ਹੀ ਨਹੀਂ।
ਹਾਂਜੀ ਹਾਂਜੀ।
ਇਹ ਇਹ ਕੀ ਹੈ ਇਹਨਾਂ ਦਾ?
ਇਹਨਾਂ ਇਹ ਹੁਣ ਜਿਹੜੀਆਂ ਕੋਈ ਵੀ ਇਲੈਕਸ਼ਨ ਹੈ ਜੀ, ਇਹਨਾਂ ਨੇ ਪੈਸੇ ਹੀ ਇੰਨੇ ਇਕੱਠੇ ਕਰ ਲਏ ਜੀ।
ਜੀ।
ਇਹਨਾਂ ਨੂੰ ਵਰਕਰ ਦੀ ਕੋਈ ਲੋੜ ਨਹੀਂ ਹੈਗੀ।
ਜੀ।
ਇਹਨਾਂ ਨੇ ਆਪਦੇ ਹਰੇਕ ਪਿੰਡ ਦੇ ਵਿੱਚ ਸੈੱਲ ਬਣਾਏ ਵੇ ਹੈਗੇ ਆ ਅਤੇ ਪੈਸੇ ਦੇ ਜ਼ੋਰ 'ਤੇ ਜਿੱਤਦੇ ਆ ਜੀ।
ਜੀ, ਬਿਲਕੁਲ
ਜਿੰਨੀਆਂ ਸੀਟਾਂ ਤੁਸੀਂ ਦੇਖੋ, ਆਮ ਬੰਦਾ ਖੜ੍ਹਾ ਹੋ ਜੇ ਤਾਂ ਉਹ ਕੀ ਇਲੈਕਸ਼ਨ ਜਿੱਤ ਜੂਗਾ? ਇਹ ਇਹ ਪੈਸੇ ਦੇ ਸਿਰ 'ਤੇ ਹੀ ਜਿੱਤਦੇ ਆ ਅਤੇ ਉਹੀ ਉਹੀ ਮਤਲਬ ਰੂਟੀਨ।
ਜੀ।
ਪਹਿਲਾਂ ਇਹ ਆਪ ਐਮ ਐਲ ਏ ਬਣਦੇ ਆ, ਫਿਰ ਅਗਾਂਹ ਇਹਨਾਂ ਦੇ ਜਵਾਕ ਐਮ ਐਲ ਏ ਬਣਦੇ ਆ। ਵਰਕਰ ਨੂੰ ਤਾਂ ਟਾਈਮ ਵਰਕਰ ਨੂੰ ਤਾਂ ਇਹ ਟਾਈਮ ਦਿੰਦੇ ਨਹੀਂ ਜੀ ਇਹ।
ਨਹੀਂ ਜੀ ਬਾਈ ਜੀ, ਤੁਸੀਂ ਦੇਖੋ, ਆਪ ਮਿਨਿਸਟਰ, ਗਾਂਹ ਅੱਗੋਂ ਬੱਚਾ ਐਮ ਐਲ ਏ, ਗਾਂਹ ਚਾਚਾ ਤਾਇਆ ਸਰਪੰਚ, ਚੇਅਰਮੈਨ, ਗਾਂਹ ਮੈਂਬਰਾਂ ਤੱਕ ਵੀ ਆਪਦੀ ਕਲਮ ਹੀ ਚਲਾਉਂਦੇ ਆ ਇਹ।
ਹਾਂਜੀ ਹਾਂਜੀ। ਆ ਆ ਆ ਆਪਦੀ, ਹਾਂਜੀ। ਨਹੀਂ, ਇਹ ਸੁਧਾਰ ਨਹੀਂ ਜੀ,
ਤੇ ਇਹਦੇ ਵਿੱਚ ਸੁਧਾਰ ਹੋਊਗਾ ਕਿਸ ਤਰ੍ਹਾਂ?
ਨਹੀਂ ਹੁੰਦਾ ਜੀ ਇਹ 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 ਸਿਸਟਮ, ਕਿਉਂਕਿ ਜਿੰਨਾ ਚਿਰ ਜਿੰਨਾ ਚਿਰ ਵੋਟਰ ਜਾਗਰਤ ਨਹੀਂ ਨਾ ਜੀ ਹੁੰਦਾ।
ਨਹੀਂ ਹੁੰਦਾ। ਇਨ ਫਿਊਚਰ ਸਾਨੂੰ। ਜੀ।
ਹੁਣ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ 'ਤੇ ਲੈ ਲਓ, ਜਦੋਂ ਪਿੰਡ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਆਪਾਂ ਸਾਰੇ ਪਿੰਡ ਵਾਲੇ ਇਕੱਠੇ ਹੁੰਦੇ ਹਾਂ, ਉਹਨਾਂ ਦੀ ਦੁੱਖ ਤਕਲੀਫ ਆਪਾਂ ਵੰਡਾਉਂਦੇ ਹਾਂ, ਵਿਆਹ ਸ਼ਾਦੀ 'ਤੇ ਆਪਾਂ ਜਾਂਦੇ ਹਾਂ, ਹਾਂਜੀ, ਇਕੱਠੇ ਇਹ ਸ਼ਰਾਬਾਂ ਪੀਂਦੇ ਆ, ਤੂੰ ਮੇਰਾ ਬਾਈ ਅਤੇ ਮੈਂ ਤੇਰਾ ਬਾਈ, ਹਾਂਜੀ।
ਜੀ। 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 ਜੀ।
ਤੁਸੀਂ ਮੈਨੂੰ ਇਹ ਦੱਸੋ ਵੀ ਜ਼ਿਮੀਂਦਾਰ ਨੂੰ ਜਾਂ ਪਿੰਡਾਂ ਵਾਲਿਆਂ ਨੂੰ ਪੁੱਛਣ ਵਾਲਾ ਹੋਵੇ, ਜਦੋਂ ਤੁਸੀਂ ਕੋਈ ਚੀਜ਼ ਲੈਂਦੇ ਹੋ, ਤੁਸੀਂ ਕੋਈ ਟਰੈਕਟਰ ਲੈਂਦੇ ਹੋ, ਤੁਸੀਂ ਕੋਈ ਬੀਜ ਲੈਂਦੇ ਹੋ, ਤੁਸੀਂ ਕੋਈ ਜ਼ਮੀਨ ਦਾ ਸੌਦਾ ਕਰਦੇ ਹੋ, ਤੁਸੀਂ ਦੁਕਾਨ 'ਤੇ ਕੱਪੜਾ ਲੈਣ ਜਾਂਦੇ ਹੋ, ਤੁਹਾਨੂੰ ਪੂਰੀ ਸੈਂਸ ਹੈ ਵੀ ਆਹ ਟਰੈਕਟਰ ਵਧੀਆ, ਕੱਪੜਾ ਵਧੀਆ, ਸਾਰਾ ਕੁਛ ਵਧੀਆ।
ਜੀ। ਜੀ।
ਅਤੇ ਜਦੋਂ ਤੁਸੀਂ ਪਿੰਡ ਦਾ ਸਰਪੰਚ ਚੁਣਨਾ, ਉਦੋਂ ਜੀ ਇਹ ਐਮ ਐਲ ਏ ਸਾਹਿਬ ਖੜ੍ਹਾ ਕਰਨਗੇ, ਇਹ ਫਲਾਨਾ ਫਲਾਨੀ ਪਾਰਟੀ ਦਾ ਸਰਪੰਚ ਖੜ੍ਹਾ ਕਰਤਾ, ਇਹ ਫਲਾਨੀ ਦਾ ਕਰਤਾ।
ਜੀ। ਜੀ।
ਚਾਰ ਚਾਰ ਸਰਪੰਚ ਪਿੰਡਾਂ 'ਚ ਤੁਸੀਂ ਖੜ੍ਹੇ ਹੁੰਦੇ ਆ, ਤੁਸੀਂ ਉਦੋਂ ਕਿੱਥੇ ਗਏ ਹੋ?
ਜੀ।
ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੰਡ ਦਾ ਕਿਹੜਾ ਸਾਫ਼ ਅਤੇ ਸੁਥਰਾ ਅਤੇ ਸੱਚਾ ਬੰਦਾ ਹੈ।
ਜੀ। ਜੀ।
ਤੁਸੀਂ ਕਿਉਂ ਨਹੀਂ ਆਪਦਾ ਸਰਪੰਚ ਆਪ ਚੁਣਦੇ? ਇਹ ਸਾਰਾ ਵੋਟ ਜਿੰਨੇ ਆਪਣੇ ਵੋਟਰ ਆ, ਜਿਹਦੇ 'ਚ ਮੈਂ ਵੀ ਸ਼ਾਮਲ ਹਾਂ ਜਾਂ ਪਿੰਡਾਂ ਵਾਲੇ ਵੀ ਸ਼ਾਮਲ ਹੈ, ਜਿੰਨਾ ਚਿਰ ਇਹ ਜਾਗਰਤ ਨਹੀਂ ਹੁੰਦੇ, ਆਪਦਾ ਵੋਟ ਦਾ ਸਹੀ ਇਸਤੇਮਾਲ ਨਹੀਂ ਕਰਦੇ, ਇਹ ਸਿਸਟਮ ਐਂ ਹੀ ਚੱਲੀ ਜਾਊਗਾ।
ਬਿਲਕੁਲ ਬਿਲਕੁਲ। ਹੂੰ। ਜੀ। ਜੀ। ਬਿਲਕੁਲ।
ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ, ਸਾਡੇ ਗੁਰਦੁਆਰੇ ਦੀ ਉੱਥੇ ਇਲੈਕਸ਼ਨ ਸੀਗੀ ਅਤੇ ਮੈਂ ਉੱਥੇ ਵੀ ਬੋਲਿਆ, ਇਨਸਾਨ ਸਾਰੀ ਉਮਰ ਆਪਦੀ ਮਰਜ਼ੀ ਨਹੀਂ ਕਰ ਸਕਦਾ।
ਨਹੀਂ। ਜੀ। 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 ਜੀ।
ਤੁਸੀਂ ਪੁੱਛੋ ਕਿਵੇਂ? ਕਿਉਂਕਿ ਜਦੋਂ ਬੇਬੀ ਆਉਂਦਾ ਤਾਂ ਉਹ ਡਾਕਟਰ ਨੇ ਡਿਸਾਈਡ ਕਰਨਾ ਵੀ ਕਿਹੜੇ ਦਿਨ ਸਰਜਰੀ ਕਰਨੀ ਹੈ।
ਜੀ।
ਉੱਥੇ ਨਾ ਮਾਂ ਦੀ ਚੱਲਦਾ ਗੱਲ ਅਤੇ ਨਾ ਪਿਓ ਦੀ ਚੱਲਦੀ ਹੈ, ਮਰਜ਼ੀ ਡਾਕਟਰ ਦੀ ਚੱਲਦੀ ਹੈ।
ਓਕੇ। ਜੀ।
ਬੱਚਾ ਹੋ ਜਾਂਦਾ, ਉਹ ਤੋਂ ਬਾਅਦ ਬੱਚੇ ਦੀ ਨਹੀਂ ਚੱਲਦੀ।
ਹਾਂ,
ਬੱਚੇ ਦਾ ਨਾਂ ਰੱਖਣਾ ਮਾਂ ਪਿਓ ਨੇ ਰੱਖਣਾ, ਉੱਥੇ ਵੀ ਬੱਚੇ ਦੀ ਨਹੀਂ ਚੱਲਦੀ।
ਜੀ। ਜੀ।
ਉਹ ਤੋਂ ਬਾਅਦ ਬੱਚਾ ਕਿਹੜੇ ਸਕੂਲ 'ਚ ਲਾਉਣਾ, ਉਹ ਵੀ ਮਾਂ ਪਿਓ ਨੇ ਡਿਸਾਈਡ ਕਰਨਾ ਵੀ ਅਸੀਂ ਫਲਾਨਾ ਬੱਚਾ ਫਲਾਨੇ ਅੰਗਰੇਜ਼ੀ ਸਕੂਲ ਦੇ ਵਿੱਚ ਲਾਉਣਾ।
ਜੀ। ਜੀ।
ਬੱਚਾ ਵੱਡਾ ਹੋ ਜਾਂਦਾ ਜੀ, ਠੀਕ ਹੈ।
ਜੀ।
ਅੱਛਾ, ਉਹਦਾ ਵਿਆਹ ਕਰਨਾ, ਉਹ ਵੀ ਮਾਂ ਪਿਓ ਨੇ ਡਿਸਾਈਡ ਕਰਨਾ ਕਿਹੜੀ ਫੈਮਿਲੀ ਕਿਹੜੀ ਕੁੜੀ ਦੇ ਨਾਲ ਕਰਨਾ।
ਜੀ। ਜੀ।
ਅਤੇ ਜਦੋਂ ਵਿਆਹ ਹੋ ਜਾਂਦਾ, ਫਿਰ ਤਾਂ ਉਹਦੀ ਮਰਜ਼ੀ ਜਮਾਂ ਹੀ ਨਹੀਂ ਚੱਲਦੀ।
ਹਾਂਜੀ। ਹਾਂਜੀ।
ਮੁੰਡੇ ਦੀ ਫਿਰ ਤਾਂ ਮਰਜ਼ੀ ਜਮਾਂ ਹੀ ਨਹੀਂ ਚੱਲਦੀ। ਇਹ ਨਹੀਂ ਜੀ, ਫਿਰ ਤਾਂ ਉਹ ਵਾਈਫ ਦੀ ਚੱਲਣੀ ਹੈ।
ਹਾਂ, ਫਿਰ ਅਸਲ ਮਾਵਾਂ ਆ ਜਾਂਦੀਆਂ। ਹਾਂਜੀ।
ਸਿਰਫ ਤੁਹਾਡੀ ਮਰਜ਼ੀ ਕਿੱਥੇ ਚੱਲਦੀ ਹੈ? ਇੱਕ ਵੋਟ 'ਤੇ।
ਇੱਕ ਵੋਟ ਤੇ, ਵੈਰੀ ਗੁੱਡ।
ਜੇ ਤੁਸੀਂ ਆਪਦੀ ਵੋਟ 'ਤੇ ਆਪਦੀ ਮਰਜ਼ੀ ਆਪ ਤੁਸੀਂ ਚਲਾਓ ਤਾਂ ਚੰਗਾ ਬੰਦਾ ਚੁਣੋ।
ਬਿਲਕੁਲ।
ਤੁਸੀਂ ਇਹ ਨਾ ਦੇਖੋ ਕਿਹੜੀ ਪਾਰਟੀ ਦਾ ਕਿਹੜਾ ਹੈਗਾ, ਤੁਸੀਂ ਪੜ੍ਹਿਆ ਲਿਖਿਆ, ਸਾਫ ਸੁਥਰਾ, ਆਕਸ਼ ਵਾਲਾ, ਚੰਗੀ ਫੈਮਿਲੀ ਨੂੰ ਬਿਲੋਂਗ ਕਰਦਾ, ਤੁਸੀਂ ਉਹ ਉਹਨੂੰ ਵੋਟ ਪਾਓ ਅਤੇ ਫਿਰ ਫਿਰ ਇਹ ਸੁਧਾਰ ਆਊਗਾ।
ਬਿਲਕੁਲ। ਵੈਲ ਐਜੂਕੇਟਡ, ਬਿਲਕੁਲ। ਜੀ। ਜੀ।
ਅਤੇ ਜੇ ਤੁਸੀਂ ਇਹੀ ਸੋਚਣਾ ਵੀ ਆਹ ਪਾਰਟੀ।
ਨਹੀਂ ਬਾਈ ਜੀ, ਤੁਹਾਨੂੰ ਨਹੀਂ ਲੱਗਦਾ ਇੱਕ ਬਹੁਤ ਵੱਡਾ ਇਹਨਾਂ ਨੇ ਬਦਲਾਵ ਲੈ ਕੇ ਆਂਦਾ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਉਹਨੂੰ ਪਿੱਛੇ ਛੱਡਤਾ, ਕਾਂਗਰਸ ਪਾਰਟੀ ਨੂੰ ਪਿੱਛੇ ਛੱਡਤਾ, ਇੱਕ ਨਵੀਂ ਪਾਰਟੀ ਜਿਹੜੀ ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚੋਂ ਉੱਭਰ ਕੇ ਬਾਹਰ ਆਈ, ਇੱਕ ਧਰਨਾਕਾਰੀਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਆਮ ਲੋਕਾਂ ਲਈ ਹਾਂ ਅਤੇ ਆਮ ਘਰਾਂ ਦੇ ਜਾਏ, ਕੀ ਉਹ ਪਾਰਟੀ ਨੇ ਤੁਹਾਨੂੰ ਨਹੀਂ ਲੱਗਦਾ ਕੋਈ ਸੁਧਾਰ ਕੀਤਾ?
ਹਾਂਜੀ ਹਾਂਜੀ। ਨਹੀਂ ਜੀ, ਉਹ ਤਾਂ ਦੇਖੋ ਜਿਹੜਾ ਬਦਲਾਅ ਹੋਇਆ ਨਾ, ਕਿਉਂਕਿ ਹਰ ਇੱਕ ਜ਼ਿਮੀਂਦਾਰ ਅਤੇ ਦੁਕਾਨਦਾਰ ਅਤੇ ਹੋਰ ਜਿਹੜੇ ਬੱਚੇ ਪੜ੍ਹੇ ਲਿਖੇ ਹੈਗੇ ਆ, ਉਹ ਸਾਰੇ ਦੁਖੀ ਸੀ, ਕਿਉਂਕਿ ਕਿਸੇ ਨੂੰ ਨਾ ਤਾਂ ਕੋਈ ਸਿਸਟਮ ਚੱਲਦਾ ਸੀ, ਨਾ ਉਹਨਾਂ ਨੂੰ ਜੋਬਾਂ ਮਿਲਦੀਆਂ ਸੀ, ਕਿਉਂਕਿ ਸਾਰਾ ਕੰਮ ਸਿਫਾਰਸ਼ 'ਤੇ ਅਤੇ ਪੈਸੇ 'ਤੇ ਅਤੇ ਧਰਨਿਆਂ 'ਤੇ।
ਜੀ। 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 ਜੀ।
ਤੁਸੀਂ ਦੇਖੋ ਵੀ ਆਹ ਧਰਨੇ ਇੱਥੇ ਲੱਗ ਗਏ, ਉੱਥੇ ਲੱਗ ਗਏ, ਸਾਰਾ ਸਿਸਟਮ ਫੇਲ ਹੋਇਆ ਵਾ ਸੀਗਾ।
ਜੀ। ਬਿਲਕੁਲ।
ਜਿਹਦੇ ਕਰਕੇ ਜਿਹੜੀ ਨਵੀਂ ਪਾਰਟੀ ਆਈ ਹੈ, ਇਹਨਾਂ ਨੇ ਇਹਨਾਂ ਨੂੰ ਸਬਜ਼ ਬਾਗ ਹੀ ਇੰਨੇ ਦਿਖਾਤੇ ਵੀ ਅਸੀਂ ਆਹ ਕਰਾਂਗੇ ਜੀ, ਅਸੀਂ ਗੱਡੀਆਂ ਨਹੀਂ ਲੈਂਦੇ ਜੀ, ਅਸੀਂ ਸਿਕਿਉਰਿਟੀ ਨਹੀਂ ਲੈਂਦੇ ਜੀ, ਅਸੀਂ ਸਿੰਪਲ ਰਵਾਂਗੇ ਜੀ, ਅਸੀਂ ਤੁਹਾਡੇ ਪਿੰਡਾਂ 'ਚ ਜਾਵਾਂਗੇ ਜੀ।
ਜੀ। ਬਿਲਕੁਲ। ਬਿਲਕੁਲ।
ਅਤੇ ਜਦੋਂ ਇਹ ਬਣ ਗਏ, ਹੁਣ ਤੁਸੀਂ ਦੇਖੋ ਸਰਕਾਰੀ ਗੱਡੀਆਂ ਵੀ ਹੈ ਅਤੇ ਦੂਜੀਆਂ ਵੀ ਮਹਿੰਗੀ ਤੋਂ ਮਹਿੰਗੀਆਂ ਗੱਡੀਆਂ ਹੈਗੇ।
ਨਹੀਂ, ਤੁਹਾਨੂੰ ਲੱਗਦਾ ਇਹ ਕਿ ਇਹ ਉਹਨਾਂ ਵਰਗੇ ਹੀ ਨਿਕਲੇ ਜਿੱਦਾਂ ਦੇ ਪਹਿਲਾਂ ਸੀ?
ਇਹ ਤਾਂ ਉਦੋਂ ਹੀ ਅੱਗੇ ਲੰਘ ਗਏ ਜੀ, ਕਿਉਂਕਿ ਇਹਨਾਂ ਕੋਲ ਟਾਈਮ ਸ਼ੋਰਟ ਹੈ।
ਠੀਕ। ਜੀ।
ਇਹ ਕਹਿੰਦੇ ਵੀ ਤੁਹਾਡੇ ਟਾਈਮ 'ਚ ਹੀ ਆਪਦਾ ਸਾਰਾ ਕੁਛ।
ਉਹ ਜਿਵੇਂ ਕਿ ਕਹਿੰਦੇ ਆ ਨਾ, ਬਾਪੂ ਕਹਿੰਦਾ ਵੀ ਮੈਂ ਪੈਲੀ ਵਾਹ ਆਇਆ, ਪੁੱਤ ਕਹਿੰਦਾ ਚੱਲ ਮੈਂ ਬੀਜ ਆਉਣਾ, ਤੇ ਪੋਤਾ ਅੱਗੇ ਜਾ ਕੇ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਦੋਨੇ ਜਾਣੇ ਫਿਕਰ ਨਾ ਕਰੋ, ਮੈਂ ਵੱਢ ਜਾਣਾ ਆ ਕੇ, ਹਨਾ।
ਹਾਂਜੀ। ਵੀ ਜਾਣਾ। ਹਾਂਜੀ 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 ਹਾਂਜੀ।
ਸੋ ਇਹ ਹਾਲਾਤ ਨੇ ਪੰਜਾਬ ਦੇ।
ਨਹੀਂ, ਇੱਥੇ ਸੁਧਾਰ ਨਹੀਂ ਆ ਸਕਦਾ ਜੀ। ਮੈਂ ਮੈਂ ਤੁਹਾਨੂੰ ਸਿੰਪਲ ਕੈਨੇਡਾ ਦੀ ਗੱਲ ਦੱਸਦਾ ਜੀ।
ਜੀ। ਜੀ।
ਮੈਂ ਉੱਥੇ ਟੈਕਸੀ ਵੀ ਚਲਾਈ ਹੈ ਅਤੇ ਸਾਡੇ ਕੋਲ ਇੱਕ ਟਰਿੱਪ ਟੀਚਰ ਦਾ ਟਰਿੱਪ ਆਉਂਦਾ ਹੁੰਦਾ ਸੀ ਜੀ।
ਜੀ।
ਉਹ ਕਾਰ ਨਹੀਂ ਸੀ ਚਲਾਉਂਦਾ, ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀ।
ਓਕੇ। ਓਕੇ।
ਉਹ ਸਕੂਲ ਜਾਣ ਵੇਲੇ ਵੀ ਟੈਕਸੀ ਕਾਲ ਕਰਦਾ ਅਤੇ ਸਕੂਲ ਤੋਂ ਘਰੇ ਜਾਣ ਵੇਲੇ ਵੀ ਟੈਕਸੀ ਕਾਲ ਕਰਦਾ।
ਜੀ। ਹਾਂਜੀ ਹਾਂਜੀ।
ਅਤੇ ਸਾਡਾ ਜਦੋਂ ਅਸੀਂ ਉਸ ਏਰੀਏ 'ਚ ਹੁੰਦੇ, ਕਿਸੇ ਨਾ ਕਿਸੇ ਟੈਕਸੀ ਵਾਲੇ ਦਾ ਨੰਬਰ ਆ ਜਾਂਦਾ ਅਤੇ ਉਹਨੂੰ ਟੀਚਰ ਨੂੰ ਪਿਕ ਕਰਦੇ।
ਹਾਂਜੀ। ਹਾਂਜੀ ਹਾਂਜੀ।
ਦੋ ਤਿੰਨ ਸਾਲ ਤੋਂ ਸਾਨੂੰ ਉਹ ਟੀਚਰ ਦਿਸਿਆ ਨਹੀਂ ਜੀ, ਸਾਨੂੰ ਟਰਿੱਪ ਨਹੀਂ ਆਇਆ।
ਹਾਂਜੀ ਹਾਂਜੀ।
ਅਤੇ ਦੋ ਤਿੰਨ ਸਾਲ ਤਿੰਨ ਸਾਲ ਬਾਅਦ ਉਹ ਕੁਦਰਤੀ ਉਹ ਟਰਿੱਪ ਫੇਰ ਆਉਣ ਲੱਗ ਗਿਆ ਅਤੇ ਮੈਂ ਉਹਨੂੰ ਪੁੱਛਿਆ ਟੀਚਰ ਨੂੰ, ਮੈਂ ਆਖਿਆ ਵੀ ਤੁਸੀਂ ਕਿੱਥੇ ਸੀਗੇ?
ਹਾਂਜੀ।
ਮੈਂ ਪੰਜਾਬੀ 'ਚ ਹੀ ਦੱਸਦਾ ਵੀ ਤੁਸੀਂ ਕਿੱਥੇ ਸੀਗੇ?
ਹਾਂਜੀ।
ਉਹ ਕਹਿੰਦਾ ਮੈਂ ਤਾਂ ਐਮ ਐਲ ਏ ਬਣ ਗਿਆ ਸੀ।
ਅੱਛਾ।
ਅਤੇ ਮੈਂ ਕਿਹਾ ਫਿਰ ਫਿਰ ਤੁਸੀਂ? ਕਹਿੰਦੇ ਮੈਂ ਤਾਂ ਰਿਜ਼ਾਈਨ ਕਰਿਆ। ਮੈਂ ਕਿਹਾ ਰਿਜ਼ਾਈਨ ਕਿਉਂ ਕਰਤਾ?
ਅੱਛਾ।
ਕਹਿੰਦਾ ਮੈਂ ਦਫ਼ਤਰ 'ਚ ਇਕੱਲਾ ਬੈਠਾ ਰਹਿੰਦਾ ਸੀ, ਬੋਰ ਹੁੰਦਾ ਸੀ, ਮੇਰੇ ਕੋਲ ਕੋਈ ਆਉਂਦਾ ਤਾਂ ਹੈ ਨਹੀਂ ਸੀ, ਅਤੇ ਮੈਂ ਰਿਜ਼ਾਈਨ ਕਰਕੇ ਸਕੂਲ 'ਚ ਫੇਰ ਆ ਗਿਆ ਕਿ ਇੱਥੇ ਕਹਿੰਦਾ ਬੱਚਿਆਂ ਨਾਲ ਮੇਰਾ ਜੀਅ ਲੱਗਦਾ।
ਅੱਛਾ। ਓਕੇ। ਓਕੇ।
ਮੈਨੂੰ ਕਹਿੰਦੇ ਤੁਹਾਡੇ ਸਿਸਟਮ ਕਿਵੇਂ ਹੈ? ਮੈਂ ਕਿਹਾ ਸਾਡੇ ਤਾਂ ਜੇ ਐਮ ਐਲ ਏ ਹੈ, ਉਹ ਮਰ ਗਿਆ, ਉਹਦਾ ਪੁੱਤ ਐਮ ਐਲ ਏ, ਉਹ ਮਰ ਗਿਆ, ਉਹਦਾ ਪੁੱਤ।
ਅੱਛਾ। ਅੱਛਾ।
ਮੈਂ ਕਿਹਾ ਉੱਥੇ ਨਹੀਂ ਛੱਡਦੇ, ਉੱਥੇ ਤਾਂ ਉਹਨਾਂ ਦਾ ਜੀ ਐਮ ਐਲ ਏ 'ਚ ਹੀ ਲੱਗਦਾ।
ਜੀ। ਓਕੇ।
ਤੁਸੀਂ ਦੇਖੋ ਕਿੰਨਾ ਫਰਕ ਆ। ਉਹ ਆਪ ਜੋਬ ਛੱਡ ਕੇ ਆਇਆ ਵੀ ਮੇਰਾ ਉੱਥੇ ਜੀਅ ਨਹੀਂ ਲੱਗਦਾ, ਮੈਂ ਬੱਚਿਆਂ 'ਚ ਜੀਅ ਲੱਗਦਾ ਹੈਗਾ।
ਬਿਲਕੁਲ। ਬਿਲਕੁਲ ਬਿਲਕੁਲ।
ਮੈਂ ਕਿਹਾ ਸਾਡੇ ਜੋਬ ਨਹੀਂ ਛੱਡਦੇ ਜਿੰਨਾ ਚਿਰ ਮਰ ਮਰਦੇ ਨਹੀਂ ਇਹ।
ਹਾਂਜੀ ਹਾਂਜੀ।
ਆਹ ਸਿਸਟਮ ਹੈ ਜੀ ਇੱਥੇ।
ਬਿਲਕੁਲ। ਹਾਂ, ਤੇ ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਰਾਜਨੀਤਿਕ ਲੋਕਾਂ ਨੂੰ ਤੇ ਆਮ ਵੋਟਰਾਂ ਨੂੰ?
ਮੈਸੇਜ ਤਾਂ ਮੈਂ ਮੈਂ ਮੈਸੇਜ ਤਾਂ ਮੈਂ ਇਹੀ ਦ- ਦੇਣਾ ਚਾਹੁੰਦਾ ਜੀ, ਹੁਣ ਸਾਡੇ ਵੀ ਇਲੈਕਸ਼ਨਾਂ ਜੈਤੋ ਦੀਆਂ ਆ ਗਈਆਂ, ਮਿਊਨਸੀਪਲ ਕਮੇਟੀ ਦੀਆਂ ਆ ਗਈਆਂ, ਉੱਥੇ ਵੀ ਇਹੀ ਹੋਊਗਾ ਵੀ ਆਹ ਫਲਾਨੀ ਪਾਰਟੀ ਦਾ ਐਮ ਸੀ ਖੜ੍ਹਾ, ਆਹ ਫਲਾਨੀ ਦਾ ਖੜ੍ਹਾ, ਆਹ ਫਲਾਨੀ ਦਾ ਖੜ੍ਹਾ।
ਜੀ। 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 ਜੀ।
ਮੈਂ ਤਾਂ ਵੋਟਰਾਂ ਨੂੰ ਇਹੀ ਕਹੂੰਗਾ ਵੀ ਆਪਦੀ ਮਰਜ਼ੀ ਕਰੋ, ਬੰਦੇ ਦਾ ਚਿਹਰਾ ਪਛਾਣੋ।
ਜੀ। ਇੱਕ ਵੋਟ ਦਾ ਅਧਿਕਾਰ ਹੀ ਸਾਡਾ ਆਪਣਾ।
ਇੱਕ ਇੱਕ ਸਿਰਫ ਇੱਥੇ ਤੋਂ ਤੁਹਾਡੀ ਮਰਜ਼ੀ ਸਿਰਫ ਇੱਥੇ ਚੱਲਦੀ ਹੈ।
ਇੱਕ ਹਾਂ, ਇੱਥੇ ਤੁਸੀਂ ਆਪਣੀ ਮਰਜ਼ੀ ਚਲਾ ਸਕਦੇ ਹੋ, ਪਰ ਜੇ ਇੱਥੇ ਵੀ ਵਿਕ ਗਏ ਵੀ ਜਾਂ ਚਮਚਾਗਿਰੀਆਂ ਕਰ ਗਏ ਤਾਂ ਬਸ ਖਤਮ ਆ ਜੀ।
ਹਾਂ ਹਾਂ ਹਾਂ, ਜੇ ਇੱਥੇ ਵੀ ਵਿਕ ਗਏ। ਹਾਂ, ਕਿਉਂਕਿ ਜਿਹੜੀ ਡੈਮੋਕ੍ਰੇਸੀ ਹੈ, ਤੁਹਾਨੂੰ ਵੋਟ ਦਾ ਅਧਿਕਾਰ ਗੌਰਮੈਂਟ ਨੇ ਦਿੱਤਾ ਹੈ।
ਬਿਲ ਬਿਲਕੁਲ।
ਚੰਗੇ ਬੰਦੇ ਨੂੰ ਵੋਟ ਪਾਓ। ਮੈਂ ਇਹ ਨਹੀਂ ਕਹਿੰਦਾ ਫਲਾਨੀ ਪਾਰਟੀ ਨੂੰ ਪਾਓ, ਜਿਹੜਾ ਬੰਦਾ ਤੁਹਾਨੂੰ ਚੰਗਾ ਲੱਗਦਾ ਪਿੰਡ ਦੇ ਵਿੱਚੋਂ, ਸਾਫ਼ ਸੁਥਰਾ।
ਬਿਲਕੁਲ। ਜੀ। ਜੀ। ਜੀ।
ਈਵਨ ਤੁਸੀਂ ਜੇ ਸੀਰੀ ਵੀ ਘਰੇ ਰੱਖਦੇ ਹੋ, ਤੁਸੀਂ ਉਹਨੂੰ ਪਹਿਲਾਂ ਪੁੱਛਦੇ ਹੋ ਵੀ ਪਹਿਲਾਂ ਕਿਹਦੇ ਕੰਮ ਕੀਤਾ।
ਬਿਲਕੁਲ। ਬਿਲਕੁਲ।
ਸਾਡਾ ਨੂੰਹਾਂ ਧੀਆਂ ਵਾਲਾ ਘਰ ਹੈ, ਸਾਨੂੰ ਸਾਫ਼ ਸੁਥਰਾ ਬੰਦਾ ਚਾਹੀਦਾ।
ਬਿਲਕੁਲ।
ਅਤੇ ਜਦੋਂ ਤੁਹਾਨੂੰ ਵੋਟਾਂ ਆਉਂਦੀਆਂ, ਤੁਹਾਨੂੰ ਬੰਦੇ ਦਾ ਪਤਾ ਹੈ।
ਬਿਲਕੁਲ। ਬਿਲਕੁਲ।
ਹਰ ਇੱਕ ਐਮ ਐਲ ਏ ਦਾ ਤੁਸੀਂ ਇਗਨੋਰ ਨਹੀਂ ਕਰ ਸਕਦੇ।
ਬਿਲਕੁਲ।
ਮੈਂ ਇੱਥੇ ਪੈਂਹਠ ਸਾਲ ਦਾ, ਸੱਤਰ ਸਾਲ ਦਾ ਮੈਂ ਹੋਇਆ, ਮੈਂ ਇੱਥੇ ਹੀ ਦੇਖਦਾ ਸਾਰੀ ਸਾਰਿਆਂ ਨੂੰ ਵੀ ਕਿਹੜਾ ਐਮ ਐਲ ਏ ਵਧੀਆ, ਕਿਹੜਾ ਨਹੀਂ।
ਜੀ। ਬਿਲਕੁਲ। ਬਿਲਕੁਲ।
ਠੀਕ ਹੈ, ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ, ਵੱਡੇ ਪੈਸੇ ਨਾਲ ਬੰਦਾ ਵੱਡਾ ਨਹੀਂ ਬਣਦਾ।
ਬਿਲਕੁਲ। ਹਾਂਜੀ।
ਤੁਸੀਂ ਉਹਦਾ ਕਿਰਦਾਰ ਦੇਖੋ, ਉਹਦਾ ਕੰਮ ਦੇਖੋ, ਲੋਕਾਂ 'ਚ ਕਿੰਨਾ ਕੁ ਵਿਚਰਦਾ ਉਹ ਦੇਖੋ।
ਬਿਲਕੁਲ।
ਉਹ ਸਾਰੀਆਂ ਗੱਲਾਂ ਸੋਚ ਸਮਝ ਕੇ ਆਪਦਾ ਜਿਹੜਾ ਵੋਟ ਦਾ ਸਹੀ ਇਸਤੇਮਾਲ ਕਰੋ, ਅਤੇ ਨਹੀਂ ਫਿਰ ਇਹ ਇਹ ਐਂ ਹੀ ਚੱਲੀ ਚੱਲੂਗਾ।
ਹਾਂਜੀ ਹਾਂਜੀ।
ਹਾਂਜੀ,
ਬਿਲਕੁਲ ਬਿਲਕੁਲ। ਅੱਛਾ, ਬਾਈ ਜੀ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਕਿ ਸਿਆਸਤ ਆ ਜਿਹੜੀ, ਇਹਦਾ ਸੁਧਰਨਾ ਸੰਭਵ ਨਹੀਂ ਰਹਿ ਗਿਆ, ਕਿਉਂਕਿ ਪਹਿਲਾਂ ਵਾਲੇ ਲੋਕਾਂ ਤੇ ਹੁਣ ਵਾਲਿਆਂ 'ਚ ਬਹੁਤ ਵੱਡਾ ਫਰਕ ਆ ਚੁੱਕਿਆ। ਪਰ ਅਸੀਂ ਇੱਕ ਚੀਜ਼ ਕਰ ਸਕਦੇ ਹਾਂ, ਇੱਕ ਵੋਟ ਆ ਜਿਹੜਾ ਸਾਡਾ ਨਿੱਜੀ ਅਧਿਕਾਰ ਆ, ਅਸੀਂ ਸਹੀ ਅਤੇ ਚੰਗੇ ਬੰਦੇ ਦੀ ਚੋਣ ਕਰਕੇ ਚੰਗੇ ਬੰਦੇ ਨੂੰ ਚੰਗੇ ਸਮਾਜ ਦੀ ਸਿਰਜਣਾ ਲਈ ਅੱਗੇ ਲਿਆ ਸਕਦੇ ਹਾਂ। ਇਹ ਨਹੀਂ ਕਿ ਚੰਦ ਦਿਨ ਦਾਰੂ ਪੀ ਲਈ, ਇਹ ਨਹੀਂ ਕਿ ਚੰਦ ਦਿਨ ਰੁਪਈਏ ਲੈ ਲਏ ਅਤੇ ਬਾਅਦ ਦੇ ਵਿੱਚ ਉਹੀ ਲੀਡਰ ਤੁਹਾਨੂੰ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਗਿਆਂ ਨੂੰ ਇਹ ਬਹੁਤ ਵੱਡਾ ਮਿਹਣਾ ਮਾਰ ਦਿੰਦੇ ਆ, ਕਹਿ ਦਿੰਦੇ ਤੂੰ ਕਿਹੜਾ ਯਾਰ ਸਾਨੂੰ ਫਰੀ ਵੋਟਾਂ ਪਾਈਆਂ ਨੇ, ਅਸੀਂ ਤੈਨੂੰ ਇੱਕ ਇੱਕ ਵੋਟ ਦਾ ਇੰਨੇ ਇੰਨੇ ਹਜ਼ਾਰ ਰੁਪਈਆ ਦਿੱਤਾ। ਕਈਆਂ ਨੂੰ ਤਾਂ ਇਲੈਕਸ਼ਨਾਂ ਦੇ ਵਿੱਚ ਕੂਲਰ, ਪੱਖੇ, ਫਰਿੱਜਾਂ ਤੱਕ ਵੀ ਚੁਕਾਏ ਗਏ ਸੀ। ਪਰ ਨਹੀਂ, ਇਹ ਬਿਲਕੁਲ ਗਲਤ ਆ। ਜੇ ਚੰਗੇ ਇਨਸਾਨ ਦੀ ਚੋਣ ਕਰਨੀ ਆ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਚੰਗਾ ਬਣਾਉਣਾ ਪਊਗਾ। ਸੋ ਬਹੁਤ ਬਹੁਤ ਬਾਈ ਜੀ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ।
ਧੰਨਵਾਦ।